ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਪਿਛਲੇ ਕਾਫੀ ਦਿਨਾਂ ਤੋਂ ਲਗਾਏ ਹੋਏ ਕਿਸਾਨ ਯੂਨੀਅਨਾਂ ਵੱਲੋਂ ਧਰਨੇ ਦੇ ਵਿੱਚ ਅੱਜ ਇੱਕ ਨਵਾਂ ਮੋੜ ਸਾਹਮਣੇ ਆਇਆ, ਜਦੋਂ ਸ਼ੰਭੂ ਬਾਰਡਰ ਦੇ ਨੇੜਲੇ ਪੱਚੀ ਤੀਹ ਪਿੰਡਾਂ ਦੇ ਲੋਕਾਂ ਦੇ ਇੱਕ ਭਾਰੀ ਇਕੱਠ ਨੇ ਇਸ ਰਸਤੇ ਨੂੰ ਖੋਲ੍ਹਣ ਦੇ ਲਈ ਕਿਸਾਨ ਆਗੂਆਂ ਨੂੰ ਇੱਕ ਮੰਗ ਪੱਤਰ ਸੌਂਪਿਆ ਤੇ ਕਿਸਾਨ ਆਗੂਆਂ ਨੇ ਉਹਨਾਂ ਨੂੰ ਕੀ ਆਸ਼ਵਾਸਨ ਦਿਵਾਇਆ, ਆਓ ਦੇਖਦੇ ਹਾਂ ਨੈਸ਼ਨਲ ਨਿਊਜ਼ ਫੋਕਸ ਚੈਨਲ ਦੀ ਬਿਊਰੋ ਰਿਪੋਰਟ।
ਅੱਜ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੇ, ਤਕਰੀਬਨ ਪੰਜ ਸੱਤ ਪਿੰਡਾਂ ਨੇ, ਜਿਹੜੇ ਜਿਹੜੇ ਪਿੰਡ ਸਾਡੇ ਪਰੇਸ਼ਾਨ ਨੇ, ਰਸਤੇ ਤੋਂ ਜ਼ਿਆਦਾ ਸਾਨੂੰ ਸਭ ਨੂੰ ਸਮੱਸਿਆ ਆ ਰਹੀ ਹੈ, ਜੋ ਕਿ ਬਿਮਾਰ ਕੋਈ ਬੱਚਾ ਹੋ ਜੇ ਜਾਂ ਕੋਈ ਬਜ਼ੁਰਗ ਬਿਮਾਰ ਹੋ ਜੇ, ਪਹਿਲਾਂ ਅਸੀਂ ਪੰਜ ਦਸ ਮਿੰਟ 'ਚ ਅੰਬਾਲੇ ਪਹੁੰਚ ਜਾਂਦੇ ਸੀ ਉਹਨਾਂ ਨੂੰ ਲੈ ਕੇ, ਹੁਣ ਪੌਣਾ ਘੰਟਾ ਜਾਂ ਘੰਟੇ ਦੀ ਸਾਨੂੰ ਵਾਟ ਪੈ ਰਹੀ। ਅੱਗੇ ਬਰਸਾਤ ਆ ਗਈ, ਜਿਹੜੇ ਪੈਪ ਨੱਪੇ ਹੋਏ ਨੇ ਘੱਗਰ ਦੇ ਵਿੱਚ ਉਹ ਸਾਰੇ ਬੰਦ ਹੋ ਜਾਣੇ ਨੇ। ਤਕਰੀਬਨ ਸਾਡਾ ਹਰਿਆਣੇ ਨਾਲ ਲਿੰਕ ਟੁੱਟ ਜਾਣਾ। ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ, ਨਾ ਹਰਿਆਣਾ ਸਰਕਾਰ ਸੁਣ ਰਹੀ ਹੈ, ਨਾ ਕਿਸਾਨ ਨਹੀਂ ਸੁਣ ਰਹੇ ਨੇ। ਸਾਨੂੰ ਮੋਟਰਸਾਈਕਲ ਤੱਕ ਦਾ ਰਸਤਾ ਤੇ ਜ਼ਰੂਰ ਦਿੱਤਾ ਜਾਏ। ਜਿਵੇਂ ਵੀ ਮੀਟਿੰਗ ਕਰਨੀ ਤੇ ਕਿਸਾਨਾਂ ਨੇ ਤੇ ਸਰਕਾਰ ਨੇ ਕਰਨੀ ਹੈ, ਇਲਾਕਾ ਨਿਵਾਸੀਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਅਸੀਂ ਕਿਸਾਨਾਂ ਦੇ ਨਾਲ ਅਸੀਂ ਇਹੀ ਚਾਹੁੰਦੇ ਹਾਂ ਵੀ ਇੱਕ ਪਾਸਾ ਖੁੱਲ੍ਹਿਆ ਜਾਏ। ਜੇ ਕੋਈ ਧਰਨਾ ਲਾਣਾ ਆਪਾਂ ਇੱਕ ਸਾਈਡ 'ਤੇ ਜਿੱਥੇ ਸਟੇਜ ਲੱਗੀ ਇੱਥੇ ਲੱਗੀ ਰਹੇ, ਇਸ ਪਾਸੇ ਧਰਨਾ ਵੀ ਰਹੇ, ਇੱਕ ਪਾਸਾ ਰਾਹ 'ਤੇ ਖੁੱਲ੍ਹਾ ਰਹੇ ਨੇ। ਦੇਖੋ ਐਂਬੂਲੈਂਸ ਲਈ ਵੀ ਜਿੱਥੇ ਰਸਤਾ ਹੈਗਾ ਉੱਥੇ ਆਪਾਂ ਕੀ ਕਰ ਸਕਦੇ ਹਾਂ, ਕੀ ਕਿਸੇ ਨੂੰ ਕਹੀਏ। ਮੰਗ ਪੱਤਰ ਦਿੱਤਾ ਹੈ, ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਇੱਕ ਦੋ ਦਿਨ ਦੇ ਵਿੱਚ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ। ਬਾਕੀ ਆਪਾਂ ਦੇਖਦੇ ਹਾਂ ਇੱਕ ਦੋ ਦਿਨ ਦੇ ਵਿੱਚ ਕੀ ਹੱਲ ਹੁੰਦਾ।
ਨਹੀਂ ਤਾਂ ਅਗਲੀ ਬਣਦੀ ਕਾਰਵਾਈ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਕੋਈ ਇੱਥੇ ਆਪਾਂ ਨੂੰ ਹੱਲ ਹੋਣ ਦੀ ਉਮੀਦ ਲੱਗਦੀ ਹੈ, ਜਾਂ ਜੇ ਨਹੀਂ ਹੁੰਦੀ ਤਾਂ ਫਿਰ ਕੀ ਕਰ ਸਕਦੇ ਹੋ?
ਉਮੀਦ ਤਾਂ ਦੇਖੋ ਜੀ ਸਾਨੂੰ ਘੱਟ ਹੀ ਹੈ, ਤਕਰੀਬਨ ਇੱਕ ਸੌ ਦਸ ਵੀਹ ਦਿਨ ਹੋ ਚੁੱਕੇ ਨੇ ਅਸੀਂ ਬੈਠੇ ਹਾਂ, ਇਲਾਕਾ ਨਿਵਾਸੀ ਦੇਖ ਰਹੇ ਨੇ ਵੀ ਅੱਜ ਖੁੱਲ੍ਹਦਾ ਹੈ, ਕੱਲ੍ਹ ਖੁੱਲ੍ਹਦਾ ਹੈ। ਹਰਾ ਚਾਰਾ, ਤੂੜੀ, ਦੁੱਧ ਦੇ ਸਾਡੇ ਤਕਰੀਬਨ ਪਿੰਡ ਨਿਰਭਰ ਨੇ, ਉਹ ਵੀ ਸਾਰੇ ਦੁੱਧ ਲਿਜਾਣ ਤੋਂ ਵੀ ਬੇਰੁਜ਼ਗਾਰ ਨੇ। ਪਿੰਡਾਂ 'ਚ ਹੀ ਪਾ ਰਹੇ ਨੇ, ਜਿਹੜਾ ਹਰਿਆਣੇ ਨਾਲ ਅਟੈਚ ਸੀ, ਸਬਜ਼ੀਆਂ ਸਾਡੀਆਂ ਉੱਧਰ ਜਾਂਦੀਆਂ ਸੀ, ਉੱਧਰੋਂ ਆਉਂਦੀਆਂ ਸੀ, ਉਹ ਵੀ ਬੰਦ ਹੋ ਗਏ। ਜਿਹੜੇ ਗਰੀਬੀ ਰੇਖਾ ਤੋਂ ਨੀਚੇ ਲੋਕ ਦਿਹਾੜੀਦਾਰ ਨੇ, ਉਹ ਸਾਈਕਲ ਦੇ ਉੱਤੇ ਦਸ ਕਿਲੋਮੀਟਰ ਵਾਲਾ ਪਾ ਕੇ ਜਾ ਰਹੇ ਨੇ ਅਤੇ ਕਿਸੇ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੋ ਰਿਹਾ ਵੀ ਉਹ ਬੰਦਾ ਕਿਵੇਂ ਜਾ ਰਿਹਾ। ਕੁਛ ਰਾਹ 'ਚ ਡਿੱਗ ਪੈਂਦੇ ਨੇ, ਕੁਛ ਲੁੱਟਾਂ ਖੋਹਾਂ ਵਾਧਾ ਹੋ ਗਿਆ। ਕੋਈ ਬੰਦਾ ਰਾਸਤੇ ਸਨਾਕੀ ਖੜ੍ਹਨ ਲੱਗ ਗਏ, ਡੰਡਾ ਮਾਰ ਕੇ ਕਿਸੇ ਤੋਂ ਮੋਟਰਸਾਈਕਲ ਖੋਹ ਲੈਂਦੇ ਨੇ, ਕਿਸੇ ਤੋਂ ਮੋਬਾਈਲ ਖੋਹ ਲੈਂਦੇ ਨੇ। ਜੰਗਲੀ ਰਸਤਾ ਤਕਰੀਬਨ ਦੋਨੇ ਪਾਸੇ ਹੋ ਗਿਆ। ਸਾਨੂੰ ਇਹੀ ਹੈ ਵੀ ਮੋਟਰਸਾਈਕਲ ਦਾ ਰਸਤਾ ਤੇ ਘੱਟੋ ਘੱਟ ਪ੍ਰੋਵਾਈਡ ਕਰਾਇਆ ਜਾਏ, ਵੀ ਲੋਕਾਂ ਨੂੰ ਆਉਣ ਜਾਣ 'ਚ, ਦਵਾਈ ਲਿਆਉਣ 'ਚ, ਬੱਚਿਆਂ ਨੇ ਵੀ ਜਾਣਾ, ਅੱਗੇ ਸਕੂਲ ਵੀ ਆ ਰਹੇ ਨੇ। ਦੇਖੋ ਇਹ ਤੇ ਫਿਰ ਇਹ ਹੈ ਨਾ ਵੀ ਰਸਤੇ ਬੰਦ ਹੋਏ, ਰਸਤਾ ਹੁੰਦਾ ਕਾਹਦੇ ਵਾਸਤੇ? ਸਰਕਾਰ ਨੂੰ ਸੋਚਣਾ ਚਾਹੀਦਾ ਵੀ ਰਸਤਾ ਤੇ ਜਿਵੇਂ ਮਰਜ਼ੀ ਖੁਲਾਇਆ, ਰਸਤਾ ਤੇ ਖੁਲਾਇਆ।
ਜੇ ਟੂ ਵੀਲਰ ਖੋਲ੍ਹ ਦਿੱਤਾ ਜਾਂਦਾ ਵਾ ਤੇ ਜੇ ਕੋਈ ਬੰਦਾ ਬਿਮਾਰ ਹੁੰਦਾ ਵਾ ਤੇ ਐਂਬੂਲੈਂਸ ਫਿਰ ਕਿਸ ਤਰ੍ਹਾਂ ਕੀਤੀ ਜਾਊਗੀ?
ਦੇਖੋ ਜੀ ਅੱਜ ਇੱਕ ਸੌ ਦਸ ਵੀਹ ਦਿਨ ਹੋ ਗਏ ਨੇ, ਕੋਈ ਐਂਬੂਲੈਂਸ ਨਹੀਂ, ਕੋਈ ਬੰਦਾ ਪੈਦਲ ਵੀ ਨਹੀਂ ਜਾ ਸਕਦਾ। ਪੈਦਲ ਬੰਦਾ ਵੀ ਲੰਘ ਜਾਏ ਚਲੋ ਤਾਂ ਵੀ ਬੰਦਾ ਉੱਧਰਲੇ ਪਾਸੇ ਕੋਈ ਆਟੋ ਮੰਗਾ ਲੈਂਦਾ, ਕੋਈ ਪੈਦਲ ਦਾ ਵੀ ਰਸਤਾ ਨਹੀਂ। ਦੱਸੋ ਐਡਾ ਕਿੱਡਾ ਕੁ ਪੰਜਾਬ ਹਰਿਆਣੇ ਦੇ ਵਿੱਚ ਡਿਸਪਿਊਟ ਛਿੜ ਗਿਆ ਵੀ ਪੈਦਲ ਵੀ ਨਹੀਂ ਅਸੀਂ ਆ ਜਾ ਸਕਦੇ। ਉਸ 'ਤੇ ਹੱਲ ਕਰਨਾ ਚਾਹੀਦਾ ਜੀ ਕਿਸਾਨ ਜਥੇਬੰਦੀਆਂ ਤੇ ਸਰਕਾਰ ਨੂੰ ਬੈਠ ਕੇ ਵੀ ਆਮ ਲੋਕਾਂ ਦਾ ਹਾਲ ਕੀ ਹੋ।
ਉੱਤੋਂ ਗਰਮੀ ਇੰਨੀ ਜ਼ਿਆਦਾ, ਬੱਚੇ ਬਿਮਾਰ ਹੋ ਰਹੇ ਨੇ, ਹਸਪੀਟਲਾਂ 'ਚ ਭੀੜ ਹੈ, ਕੋਈ ਕਿਸੇ ਦੀ ਸੁਣਵਾਈ ਨਹੀਂ।
ਸਾਡੀ ਅਸੀਂ ਅੱਜ ਆਪਣੇ ਇਲਾਕੇ ਦੀ ਸਮੱਸਿਆ ਕਰਕੇ ਮਿਲਣ ਆਏ ਹਾਂ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਰਸਾਤ ਹੋਏਗੀ, ਰਸਤਾ ਬਹੁਤ ਹੀ ਜ਼ਿਆਦਾ ਪਹਿਲੇ ਹੀ ਖਰਾਬ ਹੈ, ਆਉਣ ਵਾਲੇ ਟਾਈਮ 'ਚ ਹੋਰ ਵੀ ਜ਼ਿਆਦਾ ਬਿਲਕੁਲ ਹੀ ਖਤਮ ਹੋ ਜਾਏਗਾ। ਜਿਹੜੇ ਸਾਡੇ ਪਿੰਡ ਦੇ ਬੱਚੇ, ਬਜ਼ੁਰਗ, ਜੋ ਵੀ ਦਿਹਾੜੀਦਾਰ, ਮਿਸਤਰੀ, ਜੋ ਵੀ ਦੁਕਾਨਦਾਰ ਆ, ਸਾਡਾ ਜ਼ਿਆਦਾਤਰ ਲੈਣ ਦੇਣ ਜੋ ਵੀ ਹੈਗਾ ਉਹ ਅੰਬਾਲੇ ਨਾਲ ਹੀ ਟੱਚ, ਅੰਬਾਲੇ ਹੀ ਸਾਡਾ ਸਾਰਾ ਕਾਰੋਬਾਰ ਹੈ। ਹੁਣ ਸਾਡੀ ਕਿਸਾਨ ਜਥੇਬੰਦੀਆਂ ਨਾਲ ਵੀ ਗੱਲਬਾਤ ਹੋਈ ਹੈ, ਉਹ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਚਲੋ ਜਿਸ ਤਰ੍ਹਾਂ ਵੀ ਹੋਇਆ ਇਲਾਕੇ ਨਾਲ ਦੋ ਚਾਰ ਦਿਨਾਂ 'ਚ ਆਪਣੇ ਪੂਰੇ ਸਮੂਹ ਨਾਲ ਗੱਲ ਕਰਕੇ ਉਹ ਦੱਸਣਗੇ ਵੀ ਸ਼ਾਇਦ ਸਾਨੂੰ ਟੂ ਵੀਲਰ ਜਾਂ ਫੋਰ ਵੀਲਰ ਦਾ ਰਸਤਾ ਦੇ ਬਾਰੇ ਗੱਲ ਹੋਈ ਹੈ, ਸ਼ਾਇਦ ਉਹ ਮਿਲ ਜਾਵੇ।
ਗੱਲ ਕਰੂੰਗੇ ਜੇ ਇੱਧਰ ਰਸਤੇ ਖੋਲ੍ਹਣ ਨੂੰ ਤਿਆਰ ਹੋ ਜਾਂਦੇ ਨੇ ਤਾਂ?
ਚਲੋ ਕਰਦੇ ਹਾਂ ਜੀ ਗੱਲਬਾਤ, ਜੇ ਇਹਨਾਂ ਨਾਲ ਗੱਲਬਾਤ ਹੋਈ ਤਾਂ ਅੱਗੇ ਸਾਡੀ ਹਰਿਆਣਾ ਸਰਕਾਰ ਨਾਲ ਵੀ ਗੱਲਬਾਤ ਹੋਈ, ਕੋਈ ਨਾ ਕੋਈ ਜਰੀਆ ਬਣੇਗਾ ਕਿਸੇ ਨਾ ਕਿਸੇ ਦੇ ਥਰੂ। ਪਹਿਲੇ ਵੀ ਆਪਣੇ ਜਿਹੜੇ ਮੰਡੀ ਵਪਾਰੀ ਨੇ ਉਹਨਾਂ ਦੀ ਵੀ ਗੱਲਬਾਤ ਹੋਈ ਹੋਈ ਹੈ ਉਹਨਾਂ ਨਾਲ।
ਅ, ਜਿਹੜਾ ਤੇਰਾਂ ਫਰਵਰੀ ਤੋਂ ਪਹਿਲੋਂ ਉਹਨਾਂ ਅਨਲੀਗਲ ਤੌਰ ਤੇ ਭਾਰਤ ਸਰਕਾਰ ਨੇ ਜਿਹੜੇ ਹਾਈਵੇ ਦੇ ਉੱਤੇ ਦੀਵਾਰਾਂ ਬਣਾਤੀਆਂ, ਬੈਰੀਕੇਟਿੰਗ ਕੀਤੀ, ਅਨਲੀਗਲ ਸੀ, ਕਿਸੇ ਹਾਈਵੇ ਦਾ ਲਾਅ ਨਹੀਂ ਕਹਿੰਦਾ ਹੈਗਾ ਕਿ ਕੋਈ ਰੋਕਿਆ ਜਾ ਸਕੇ। ਸੋ ਉਹਦਾ ਕਰਕੇ ਸਾਰੀ ਸਮੱਸਿਆ ਖੜੀ ਹੈਗੀ ਆ। ਆ ਜਿਹੜੀਆਂ ਉਹਨਾਂ ਦੱਸਿਆ ਵੀ ਚਲੋ ਜੇ ਇਹ ਇੱਕ ਵਹੀਕਲ ਲੰਘਣ ਜੋਗਾ, ਖਾਸ ਕਰਕੇ ਦੋ ਪਹੀਆ ਵਾਹਨ ਨਿਕਲ ਜਾਵੇ ਤੇ ਉਹਨਾਂ ਦੀਆਂ ਕਾਫੀ ਸਮੱਸਿਆਵਾਂ ਦਾ ਹੱਲ ਹੋ ਜਾਂਦਾ। ਇੱਥੇ ਅਸੀਂ ਵਿਚਾਰ ਕਰਾਂਗੇ। ਵਿਅਕਤੀਗਤ ਤਾਂ ਮੈਨੂੰ ਕੋਈ ਲੱਗਦਾ ਨਹੀਂ ਇਹ 'ਚ ਕੋਈ ਸਮੱਸਿਆ ਹੋਊਗੀ, ਫਿਰ ਵੀ ਅਸੀਂ ਸਾਰੇ ਦੋਵੇਂ ਮੋਰਚੇ ਵਿਚਾਰ ਕਰਕੇ ਇਹਦਾ ਕੋਈ ਹੱਲ ਕੱਢਾਂਗੇ। ਹਾਂ, ਉਵੇਂ ਚਾਹੀਦਾ ਸਰਕਾਰ ਨੂੰ, ਭਾਰਤ ਸਰਕਾਰ ਆਲ ਇਨ ਆਲ ਸਾਰੇ ਬਾਰਡਰ ਖੋਲ੍ਹ ਦੇਵੇ ਤੇ ਕਿਸਾਨਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਹੱਕ ਦੇਵੇ, ਸਮੱਸਿਆ ਖਤਮ ਹੋ ਜਾਊ।
ਕੀ ਲੱਗਦਾ ਕਿ ਹਰਿਆਣਾ ਪ੍ਰਸ਼ਾਸਨ ਜੇਕਰ ਪਰ- ਅ, ਰਸਤਾ ਖੋਲ੍ਹਣ ਦੀ ਪਰਮਿਸ਼ਨ ਦੇ ਦਿੰਦਾ ਹੈ ਦੋ ਪਹੀਆ ਵਾਹਨ ਨੂੰ, ਤਾਂ ਤੁਹਾਡੇ ਵੱਲੋਂ ਖੋਲ੍ਹ ਦਿੱਤਾ ਜਾਵੇ, ਅੱਗੇ ਵਧਿਆ ਜਾਵੇਗਾ?
ਨਾ, ਦੇ- ਦੋ ਗੱਲਾਂ ਦੇਖੋ, ਦੋ ਪਹੀਆ ਵਾਹਨ ਜਦੋਂ ਅਸੀਂ ਵਧਣਾ ਉਦੋਂ ਅਸੀਂ ਵਧਣਾ ਹੀ ਆ, ਤਾਂ ਮੋਰਚਿਆਂ ਨੇ ਫੈਸਲਾ ਕਰਨਾ। ਹਾਂ, ਦੋ ਪਹੀਆ ਵਾਹਨ ਬਾਰੇ ਅਸੀਂ ਬਹਿ ਕੇ ਮੋਰਚੇ 'ਚ ਵਿਚਾਰ ਕਰਕੇ ਆਪਾਂ ਆਪਣੇ ਭਰਾਵਾਂ ਲਈ ਪੋਜ਼ਿਟਿਵ ਵੀ ਕਰਾਂਗੇ।
ਜੋ ਲੱਗਦਾ ਹੈ ਕਿ ਜਿਸ ਤਰ੍ਹਾਂ ਕਿ ਦੱਸ ਰਹੇ ਨੇ ਘੱਗਰ ਦਰਿਆ ਵੀ ਹੁਣ ਓਵਰਫਲੋ ਹੋ ਜਾਂਦਾ, ਬਰਸਾਤਾਂ ਸ਼ੁਰੂ ਹੋਈਆਂ, ਉਹ ਸਮੱਸਿਆ ਵੀ ਆ ਰਹੀ।
ਨਹੀਂ, ਉਹ ਉਹ ਜਿੰਨੀਆਂ ਵੀ ਉਹਨਾਂ ਗੱਲਾਂ ਕਹੀਆਂ ਬਿਲਕੁਲ ਸਹੀ ਆ। ਅਸੀਂ ਵੀ ਤਾਂ ਇੱਥੇ ਰਹਿ ਰਹੇ ਹਾਂ, ਸਾਨੂੰ ਵੀ ਉਹ ਸਮੱਸਿਆ ਆ ਰਹੀਆਂ, ਸਾਡੇ ਕਿਸਾਨ ਵੀ ਰੋਜ਼ ਆਉਂਦੇ ਜਾਂਦੇ ਮੋਰਚੇ 'ਚ, ਉਹ ਸਮੱਸਿਆ ਸਮੱਸਿਆ ਸਾਡੀਆਂ ਸਾਂਝੀਆਂ, ਸਮੱਸਿਆ ਬਿਲਕੁਲ ਵਾਜਬ ਹੈ ਕੋਈ ਰੌਲਾ।
ਅਗਲੀ ਕੋਈ ਮੀਟਿੰਗ ਰਣਨੀਤੀ ਤਿਆਰ ਕੀਤੀ ਗਈ ਹੈ?
ਹਾਂ, ਅੱਜ ਆਪਾਂ ਕੱਲ੍ਹ ਵੀ ਮੀਟਿੰਗ ਕਰਾਂਗੇ, ਆਪਣਾ ਸਾਂਝਾ ਮੋਰਚਾ ਡੱਲੇਵਾਲ ਸਾਹਿਬ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਇਹਦੇ ਬਾਰੇ।